ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਸਾਡੇ ਪਿੰਡ ਦਾ ਨਾਂ ਤਾਂ ਨਹੀਂ ਸੀ ਬਾਬਾ ਜੈਮਲ ਸਿੰਘ, ਪਰ ਮੇਰੇ ਜਨਮ ਤੋਂ ਵੀ ਪਹਿਲਾਂ ਦਾ ਰਹਿੰਦਾ ਸੀ ਸਾਡੇ ਪਿੰਡ। ਬਾਹਰ-ਬਾਹਰ ਖੇਤਾਂ 'ਚ ਬਣਿਆ ਇੱਕ ਡੇਰਾ ਉਸ ਦਾ ਟਿਕਾਣਾ ਸੀ। ਕਿਸੇ ਨਾਲ ਬਹੁਤਾ ਬੋਲਦਾ ਨਹੀਂ ਸੀ। ਪਿੰਡ ਵਿੱਚ ਉਹ ਰੋਜ਼ ਦੋ ਵਾਰ ਆਉਂਦਾ ਸੀ। ਸਵੇਰੇ ਆਉਂਦਾ, ਕਿਸੇ ਘਰ ਤੋਂ ਰੋਟੀ ਲੈ ਕੇ ਮੁੜ ਜਾਂਦਾ, ਫਿਰ ਦੁਪਹਿਰੇ ਵੇਲੇ ਵੀ ਇਸੇ ਤਰ੍ਹਾਂ ਕਰਦਾ। ਰਾਤ ਨੂੰ ਉਹ ਕਦੇ ਪਿੰਡ ਨਹੀਂ ਸੀ ਆਉਂਦਾ, ਬਸ ਡੇਰੇ 'ਤੇ ਹੀ ਰਹਿੰਦਾ। ਹੌਲੀ-ਹੌਲੀ ਉਸ ਦਾ ਪਿੰਡ ਆਉਣਾ ਬਿਲਕੁਲ ਹੀ ਬੰਦ ਹੋ ਗਿਆ। ਹੁਣ ਕੋਈ ਨਾ ਕੋਈ ਖੇਤ ਵੱਲ ਜਾਂਦਾ ਪਿੰਡ ਦਾ ਬੰਦਾ ਉਸ ਦੀ ਰੋਟੀ ਲੈ ਜਾਂਦਾ। ਮੈਂ ਹੁਣ ਕਾਫ਼ੀ ਵੱਡਾ ਹੋ ਚੁੱਕਿਆ ਸੀ ਤੇ ਬਾਬਾ ਜੈਮਲ ਸਿੰਘ ਬਹੁਤ ਬੁੱਢਾ, ਪਰ ਅਸੀਂ ਹੈਰਾਨ ਸੀ ਕਿ ਉਸ ਦੇ ਅੰਦਰ ਕਿਹੜੀ ਤਾਕਤ ਹੈ ਜੋ ਹਲੇ ਵੀ ਤੁਰਿਆ ਫਿਰਦਾ ਸੀ। ਹੁਣ ਅਸੀਂ ਕੁਝ ਦੋਸਤ ਇਕੱਠੇ ਹੋ ਕੇ ਰਾਤ ਨੂੰ ਬਾਬੇ ਕੋਲ ਚਲੇ ਜਾਂਦੇ ਤੇ ਧੂਣੀ ਬਾਲ ਕੇ ਸੇਕਣ ਲੱਗ ਜਾਂਦੇ। ਬਾਬਾ ਵੀ ਚੁੱਪਚਾਪ ਮੂਹੜੇ ਉੱਤੇ ਬੈਠਾ ਅੱਗ ਸੇਕਦਾ ਰਹਿੰਦਾ। ਇੱਕ ਦਿਨ ਮੈਂ ਪੁੱਛਿਆ ਕਿ ਬਾਬਾ, ਕੋਈ ਆਜ਼ਾਦੀ ਵੇਲੇ ਦੀ ਗੱਲ ਸੁਣਾ। ਪਹਿਲੀ ਵਾਰੀ ਤਾਂ ਜਿਵੇਂ ਉਸ ਨੂੰ ਮੇਰੀ ਗੱਲ ਸੁਣਾਈ ਨਾ ਦਿੱਤੀ ਹੋਵੇ, ਉਹ ਉਸੇ ਤਰ੍ਹਾਂ ਹੀ ਬੈਠਾ ਰਿਹਾ। ਫਿਰ ਮੇਰੇ ਦੁਬਾਰਾ ਪੁੱਛਣ 'ਤੇ ਬੋਲਿਆ, "ਹੈਂ?" ਫਿਰ ਮੇਰੇ ਤੀਜੀ ਵੇਰੀ ਪੁੱਛਣ 'ਤੇ ਮੇਰੇ ਵੱਲ ਵੇਖਦਿਆਂ ਫਿਰ ਅਚਾਨਕ ਉਸਦੀ ਨਿਗਾਹ ਧੂਣੀ ਦੀ ਲਾਟ 'ਤੇ ਚਲੀ ਗਈ। ਤੇ ਫੇਰ ਕੁਝ ਚਿਰ ਸੋਚ ਕੇ ਉਹਨੇ ਬੋਲਣਾ ਸ਼ੁਰੂ ਕੀਤਾ ਕਿ ਕਿਹੜੀ ਆਜ਼ਾਦੀ ਪੁੱਤਰੋ? ਆਜ਼ਾਦੀ ਤਾਂ ਉਹਨਾਂ ਨੂੰ ਮਿਲੀ ਸੀ ਜਿਨ੍ਹਾਂ ਲਾਲ ਕਿਲ੍ਹੇ 'ਤੇ ਝੰਡਾ ਝੁਲਾਉਣਾ ਸੀ, ਕੁਰਸੀਆਂ ਲੈਣੀਆਂ ਸੀ। ਜਿਨ੍ਹਾਂ ਦੀਆਂ ਜਗੀਰਾਂ, ਜ਼ਮੀਨਾਂ, ਰਿਸ਼ਤੇਦਾਰ, ਪਰਿਵਾਰ ਸਭ ਖੁੱਸ ਗਏ ਹੋਣ, ਉਹਨਾਂ ਲਈ ਭਲਾ ਕੀ ਆਜ਼ਾਦੀ ਸੀ? ਫੇਰ ਡੰਡੇ ਨਾਲ ਅੱਗ ਫਰੋਲਦਿਆਂ ਬਾਬੇ ਨੇ ਦੱਸਣਾ ਸ਼ੁਰੂ ਕੀਤਾ ਕਿ ਅਸੀਂ ਤਿੰਨ ਭਰਾ ਸਾਂ, 50 ਵਿੱਘੇ ਦੇ ਮਾਲਕ, ਮੁਜ਼ੱਫਰਨਗਰ ਸੁਮਾਲੀ ਪਿੰਡ ਦੇ ਸਰਦਾਰ, ਜੋ ਮੰਡੀ ਮੀਆਂਵਾਲੀ ਵਿੱਚ ਪੈਂਦਾ ਸੀ। ਮੇਰਾ 5 ਕੁ ਸਾਲ ਦਾ ਪੁੱਤ ਤੇ ਆਪਣੇ ਚਾਚੇ ਜਾਣੀ ਕਿ ਮੇਰੇ ਭਰਾ ਨਾਲ ਨਨਕਾਣਾ ਸਾਹਿਬ ਦਰਸ਼ਨ ਨੂੰ ਗਿਆ। ਬਸ ਸਾਨੂੰ ਖ਼ਬਰ ਮਿਲੀ ਕਿ ਲਾਹੌਰ ਲਾਗੇ ਮੁਸਲਿਮ ਲੀਗੀਆਂ ਨੇ ਨਨਕਾਣਾ ਸਾਹਿਬ ਤੋਂ ਆ ਰਹੀ ਬੱਸ ਨੂੰ ਅੱਗ ਲਾ ਦਿੱਤੀ। ਉਸ ਤੋਂ ਬਾਅਦ ਨਾ ਮੇਰਾ ਭਰਾ ਘਰ ਪਰਤਿਆ ਤੇ ਨਾ ਪੁੱਤਰ। ਰੇਡੀਓ 'ਤੇ ਬਾਰ-ਬਾਰ ਇਹ ਕਿਹਾ ਜਾ ਰਿਹਾ ਸੀ ਕਿ ਪਾਕਿਸਤਾਨ 'ਚ ਰਹਿੰਦੇ ਹਿੰਦੂ ਸਿੱਖ ਹਿਫ਼ਾਜ਼ਤ ਨਾਲ ਹਿੰਦੁਸਤਾਨ ਭੇਜੇ ਗਏ। ਉਦੋਂ ਕਿਸੇ ਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਸਭ ਕੀ ਹੋ ਰਿਹਾ ਏ। ਸਾਡੇ ਨਾਲ ਦੇ ਪਿੰਡ 'ਤੇ ਵੀ ਲੀਗੀਆਂ ਨੇ ਹੱਲਾ ਬੋਲ ਦਿੱਤਾ। ਸ਼ਾਮ ਜਿਹੇ ਦਾ ਟਾਈਮ ਸੀ ਕਿ ਚਾਚਾ ਬਸੀਰਾ ਭੱਜਾ ਆਇਆ ਤੇ ਆਉਂਦਿਆਂ ਹੀ ਮੇਰੀ ਘਰਵਾਲੀ ਨੂੰ ਕਹਿੰਦਾ, "ਛੇਤੀ ਨਾਲ ਉੱਠ ਧੀਏ, ਛੇਤੀ ਚੱਲ ਮੇਰੇ ਨਾਲ।" ਮੈਨੂੰ ਤੇ ਮੇਰੀ ਘਰਵਾਲੀ ਤੇ ਮੇਰੀ ਧੀ ਅਮਰੋ ਉਹ ਆਪਣੇ ਘਰ ਲੈ ਗਿਆ। ਜਦੋਂ ਬੂਹੇ ਬੰਦ ਕਰਨ ਲੱਗਾ ਤਾਂ ਉਹਨਾਂ ਵਿੱਚੋਂ ਇੰਜ ਆਵਾਜ਼ ਆਈ ਕਿ ਜਿਵੇਂ ਕਹਿ ਰਹੇ ਹੋਣ, ਜੋ ਮੇਰੀ ਮਾਂ ਮਰਨ ਪਿੱਛੋਂ ਮੈਂ ਤੇ ਮੇਰੀ ਘਰਵਾਲੀ ਨੇ ਪਾਲਿਆ ਸੀ। 14-15 ਸਾਲ ਦਾ ਸੀ ਉਦੋਂ। ਮੈਂ ਚਾਚੇ ਨੂੰ ਕਿਹਾ ਕਿ ਤੂੰ ਇਹਨਾਂ ਨੂੰ ਲੈ ਕੇ ਚੱਲ ਤੇ ਮੈਂ ਕਰਤਾਰੇ ਨੂੰ ਲੱਭ ਕੇ ਲਿਆਉਣਾ। ਪਰ ਚਾਚਾ ਮੱਲੋ-ਜ਼ੋਰੀ ਸਾਨੂੰ ਆਪਦੇ ਘਰ ਲੈ ਗਿਆ ਤੇ ਸਾਨੂੰ ਆਪਦੇ ਤੂੜੀ ਵਾਲੇ ਕੋਠੇ 'ਚ ਲੁਕਾ ਦਿੱਤਾ ਤੇ ਆਪ ਕਰਤਾਰੇ ਨੂੰ ਲੱਭਣ ਚਲਾ ਗਿਆ ਤੇ ਕੁਝ ਦੇਰ ਮਗਰੋਂ ਭੱਜਦਾ-ਭੱਜਦਾ ਆਇਆ ਤੇ ਬੋਲਿਆ, "ਅੱਜ ਰਾਤ ਤੁਹਾਨੂੰ ਹਿੰਦੁਸਤਾਨ ਜਾਣਾ ਪਵੇਗਾ। ਆਪਣੇ ਪਿੰਡ 'ਤੇ ਕਿਸੇ ਵੀ ਵੇਲੇ ਹੱਲਾ ਹੋ ਸਕਦਾ ਹੈ।" "ਪਰ ਕਰਤਾਰਾ ਕਿੱਥੇ ਹੈ?" ਮੈਂ ਚੀਕ ਕੇ ਕਿਹਾ।
ਉਹ ਵੀ ਇੱਥੇ ਹੀ ਹੋਣਾ," ਚਾਚੇ ਬਸੀਰੇ ਨੇ ਤਸੱਲੀ ਦਿੱਤੀ। ਸਾਡਾ ਸਮਾਨ ਗੱਡੀ 'ਤੇ ਲੱਦ ਦਿੱਤਾ ਗਿਆ। ਚਾਚੇ ਦੀ ਧੀ ਨੂਰਾਂ, ਜੋ ਮੇਰੀ ਅਮਰੋ ਦੀ ਹਾਨਣ, ਅਮਰੋ ਦੇ ਗਲ ਲੱਗ ਏਦਾਂ ਰੋਈ ਕਿ ਅਸਮਾਨ ਦਾ ਕਾਲਜਾ ਪਾਟ ਗਿਆ। ਫੇਰ ਮੇਰਾ ਹੱਥ ਫੜ ਕੇ ਪੁੱਛਿਆ ਕਿ ਵੀਰੇ, ਤੁਸੀਂ ਕਿੱਥੇ ਜਾਵੋਗੇ? ਉਸ ਦੀ ਗੱਲ ਸੁਣ ਕੇ ਮੇਰੀਆਂ ਭੁੱਬਾਂ ਨਿਕਲ ਗਈਆਂ ਤੇ ਮੈਂ ਕਿਹਾ ਕਿ ਨੂਰਾਂ, ਟਹਿਣੀਓਂ ਟੁੱਟੇ ਪੱਤਿਆਂ ਦਾ ਕੋਈ ਵੀ ਘਰ ਨਹੀਂ ਹੁੰਦਾ। ਸਾਨੂੰ ਫੇਰ ਖੋਲ੍ਹੋਗੇ ਕਦੋਂ? ਉਦੋਂ ਇਹ ਨਹੀਂ ਸੀ ਪਤਾ ਕਿ ਅੱਜ ਦੇ ਬੰਦ ਕੀਤੇ ਫੇਰ ਕਦੇ ਖੋਲ੍ਹ ਹੀ ਨਹੀਂ ਹੋਣੇ। ਐਨਾ ਦੱਸਦਿਆਂ ਹੀ ਬਾਬਾ ਦੇ ਗੱਚ ਭਰ ਆਇਆ ਤੇ ਉਹ ਕਿੰਨਾ ਕੁ ਚਿਰ ਹੀ ਚੁੱਪ ਬੈਠਾ ਰਿਹਾ। ਅਸੀਂ ਪੱਥਰ ਬਣ ਉਹਦੇ ਵੱਲ ਵੇਖਦੇ ਰਹੇ। ਇੱਕ ਲੰਮਾ ਸਾਰਾ ਸਾਹ ਲੈ ਕੇ ਉਹਨੇ ਫੇਰ ਦੱਸਣਾ ਸ਼ੁਰੂ ਕੀਤਾ ਕਿ ਅਸੀਂ ਚਾਚੇ ਬਿਸ਼ਨੇ ਨਾਲ ਤੁਰ ਪਏ। ਅਚਾਨਕ ਯਾਦ ਆਇਆ ਕਿ ਕਰਤਾਰਾ ਕਿੱਥੇ ਐ? ਬੱਸ ਜਿੱਧਰ ਹਵਾ ਲੈ ਜਾਵੇ, ਉੱਧਰ ਹੀ ਚਲੇ ਜਾਂਦੇ ਆ। ਚਾਚਾ ਬਸੀਰਾ ਸਾਡੇ ਨਾਲ ਤੁਰ ਪਿਆ ਤੇ ਉਹ ਸਾਨੂੰ ਕਹਿ ਰਿਹਾ ਸੀ ਕਿ ਕੋਈ ਨਾ, ਮੈਂ ਕਰਤਾਰੋ ਨੂੰ ਲੱਭ ਕੇ ਆਪ ਤੁਹਾਡੇ ਕੋਲ ਛੱਡ ਆਵਾਂਗਾ ਜਾਂ ਕਿਸੇ ਹੋਰ ਕਾਫ਼ਲੇ ਨਾਲ ਭੇਜ ਦਿਆਂਗਾ। ਸਾਨੂੰ ਕਾਫ਼ੀ ਦੂਰ ਇੱਕ ਹੋਰ ਕਾਫ਼ਲੇ ਨਾਲ ਰਲਾ ਕੇ ਚਾਚਾ ਵਾਪਸ ਚਲਾ ਗਿਆ। ਅਸੀਂ ਹਾਲੇ ਨਹਿਰ ਦਾ ਪੁਲ ਹੀ ਟੱਪੇ ਸਾਂ ਕਿ ਇੱਕ ਵਰੀਹ ਸਾਡੇ 'ਤੇ ਟੁੱਟ ਪਈ। ਸਭ ਕੁਝ ਉਹ ਲੁੱਟ ਕੇ ਲੈ ਗਏ। ਅਮਰੋ ਦਾ ਹੱਥ ਵੀ ਮੇਰੇ ਹੱਥਾਂ ਵਿੱਚੋਂ ਛੁੱਟ ਗਿਆ। ਰਾਤ ਦੇ ਹਨੇਰੇ ਵਿੱਚ ਪਤਾ ਨਹੀਂ ਕੌਣ ਚੁੱਕ ਕੇ ਲੈ ਗਿਆ ਮੇਰੀ ਧੀ ਨੂੰ। ਸਾਨੂੰ ਸਿਰਫ਼ ਉਸ ਦੀਆਂ ਚੀਕਾਂ ਸੁਣਾਈਆਂ। ਉਹਦੀਆਂ ਚੀਕਾਂ ਨੇ ਮੇਰੀ ਘਰਵਾਲੀ ਦੇ ਦਿਮਾਗ 'ਤੇ ਐਸਾ ਬੋਝ ਪਾਇਆ। "ਹਾਏ ਕਰਤਾਰਿਆ, ਵੇ ਕਰਤਾਰਿਆ, ਤੇਰੀ ਮਾਂ ਨੂੰ ਜਾ ਕੇ ਕੀ ਮੂੰਹ ਦਿਖਾਊਂਗੀ?" ਕਹਿੰਦੀ ਭੱਜ ਤੁਰੀ। ਮੈਂ ਬੜੀ ਮੁਸ਼ਕਲ ਨਾਲ ਉਸ ਨੂੰ ਸੰਭਾਲਿਆ ਤੇ ਅਸੀਂ ਇੱਕ ਕਮਾਦ 'ਚ ਲੁਕ ਗਏ। ਅਸੀਂ ਪੂਰੀ ਰਾਤ ਖੇਤਾਂ ਵਿੱਚ ਦੀ ਤੁਰਦੇ ਰਹੇ, ਪਰ ਪੌ ਫੁੱਟਣ 'ਤੇ ਆ ਗਈ ਤੇ ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਅਸੀਂ ਕਿੱਧਰ ਜਾ ਰਹੇ ਹਾਂ। ਅਚਾਨਕ ਸਾਡੇ ਕੰਨਾਂ ਵਿੱਚ ਆਵਾਜ਼ ਪਈ, "ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।" ਅਸੀਂ ਉਸ ਆਵਾਜ਼ ਵੱਲ ਹੋ ਤੁਰੇ। ਅਸੀਂ ਇੱਕ ਰਾਤ ਉਸ ਪਿੰਡ ਕੱਟੀ ਤੇ ਫਿਰ ਫਿਰੋਜ਼ਪੁਰ ਰਿਫਿਊਜੀ ਕੈਂਪ 'ਚ ਪਹੁੰਚ ਗਏ, ਜਿੱਥੇ ਪਹਿਲਾਂ ਹੀ ਹਜ਼ਾਰਾਂ ਲੋਕ ਬੈਠੇ ਸਨ। ਜਦੋਂ ਪੂਰਾ ਦੇਸ਼ ਆਜ਼ਾਦੀ ਦੀ ਖੁਸ਼ੀ ਮਨਾ ਰਿਹਾ ਸੀ, ਅਸੀਂ ਉਦੋਂ ਹੱਥਾਂ 'ਚ ਥਾਲੀਆਂ ਫੜੀ ਲੰਗਰ 'ਚ ਮਿਲਣ ਵਾਲੀ ਖਿਚੜੀ ਉਡੀਕ ਰਹੇ ਸੀ। ਇੱਕ ਇੱਕ ਕਰਕੇ ਸਭ ਨੂੰ ਜ਼ਮੀਨ ਅਲਾਟ ਹੋ ਰਹੀ ਸੀ। ਪਰ ਸਾਡਾ ਨੰਬਰ ਨਹੀਂ ਸੀ ਆ ਰਿਹਾ। ਇੱਕ ਦਿਨ ਮੁਨਸ਼ੀ ਕਹਿੰਦਾ, "ਪਹਿਲਾਂ ਸਾਹਬ ਦੇ ਹੱਥ 'ਤੇ ਕੁਝ ਧਰੋ, ਫੇਰ ਮਿਲੂ ਵਧੀਆ ਜ਼ਮੀਨ, ਨਹੀਂ ਤਾਂ ਕੱਲਰ ਹੀ ਮਿਲੂ।" ਪਰ ਸਾਡੇ ਕੋਲ ਤਾਂ ਪਾਉਣ ਨੂੰ ਕੱਪੜੇ ਵੀ ਨਹੀਂ ਸਨ, ਉਹਦੇ ਹੱਥ 'ਤੇ ਕੀ ਧਰਦੇ? ਆਖ਼ਰ ਅੰਮ੍ਰਿਤਸਰ ਦੇ ਕੋਲ ਸਾਨੂੰ 3 ਏਕੜ ਜ਼ਮੀਨ ਅਲਾਟ ਹੋ ਗਈ। ਮੇਰੀ ਘਰਵਾਲੀ ਦੀ ਹਾਲਤ ਦਿਨ-ਬ-ਦਿਨ ਵਿਗੜਦੀ ਹੀ ਜਾਂਦੀ ਸੀ। ਉਹ ਹਰ ਟਾਈਮ ਕਰਤਾਰਾ ਕਰਤਾਰਾ ਬੋਲਦੀ ਰਹਿੰਦੀ, ਪਰ ਨਾ ਚਾਚਾ ਬਸੀਰਾ ਆਇਆ ਤੇ ਨਾ ਹੀ ਕਰਤਾਰਾ। ਮੈਂ ਰੋਜ਼ ਕੈਂਪ ਪਾਕਿਸਤਾਨ ਤੋਂ ਆਏ ਲੋਕ ਵੇਖਣ ਜਾਂਦਾ, ਰੋਜ਼ ਨਿਰਾਸ਼ ਮੁੜਦਾ। ਇਹ ਦੁੱਖ ਨਾ ਸਹਾਰਦੀ ਮੇਰੀ ਘਰਵਾਲੀ ਇਕੱਲੇ ਨੂੰ ਛੱਡ ਕੇ ਤੁਰ ਗਈ। ਜਿਹੜੇ-ਜਿਹੜੇ ਪਿੰਡਾਂ 'ਚ ਪਨਾਹਗੀਰ ਵਸੇ ਸਨ, ਮੈਂ ਸਾਰੇ ਪਿੰਡਾਂ 'ਚ ਗਿਆ, ਪਰ ਨਾ ਕਰਤਾਰਾ ਮਿਲਿਆ, ਨਾ ਕੋਈ ਅਮਰੋ ਦੀ ਖ਼ਬਰ। ਫਿਰ ਥੱਕ ਟੁੱਟ ਕੇ ਬੱਸ ਇਸ ਪਿੰਡ ਨੂੰ ਆਣ ਆਪਣਾ ਡੇਰਾ ਬਣਾ ਲਿਆ। ਦੱਸਦਿਆਂ-ਦੱਸਦਿਆਂ ਬਾਬੇ ਜੈਮਲ ਦੀ ਦੁੱਧ ਚਿੱਟੀ ਦਾੜ੍ਹੀ ਹੰਝੂਆਂ ਨੂੰ ਭਿੱਜ ਚੁੱਕੀ ਸੀ। ਬਾਬਾ ਡਾਂਗਾਂ ਦਾ ਆਸਰਾ ਲੈ ਕੇ ਉੱਠਿਆ ਤੇ ਹੌਲੀ-ਹੌਲੀ ਡੇਰੇ ਵੱਲ ਤੁਰ ਪਿਆ। ਕਿੰਨਾ ਵੱਡਾ ਦੁੱਖਾਂ ਦਾ ਸਮੁੰਦਰ ਸੀ ਬਾਬੇ ਅੰਦਰ। ਅਸੀਂ ਕਿੰਨਾ ਹੀ ਚਿਰ ਬਾਬੇ ਨੂੰ ਪਿੱਛੋਂ ਵੇਖਦੇ ਰਹੇ। ਧੂਣੀ ਤਾਂ ਪਤਾ ਨਹੀਂ ਕਦ ਦੀ ਬੁਝ ਚੁੱਕੀ ਸੀ, ਪਰ ਬਾਬੇ ਦੀਆਂ ਗੱਲਾਂ ਦਾ ਸੇਕ ਸਾਡੇ ਵਿੱਚੋਂ ਨਿਕਲ ਰਿਹਾ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।